ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਟਾਈਮ ਸ਼ਾਮ ਦਾ ਸੀ। ਸ਼ਾਮ ਤੋਂ ਹੀ ਅੱਜ ਧੁੰਦ ਪੈਣੀ ਸਟਾਰਟ ਹੋ ਗਈ ਹੈ ਤੇ ਬੱਚੇ ਖੇਡ ਰਹੇ ਸੀ ਬਾਹਰ। ਪਹਿਲਾਂ ਬੱਚਿਆਂ ਨੂੰ ਬੁਲਾ ਕੇ ਲਿਆਂਦੇ ਆ ਅੰਦਰ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਅੱਜ।
मम्मी, खा ले यार, कुछ नहीं होता।
ਹਾਂ। हाँ।
चुंगी देखा।
हैं?
चुंगी देखा। मम्मी, इतनी टेस्टी नहीं था, इसने चॉकलेट खिलाई। इतनी टेस्टी है, मंच वाली, वो फाइव स्टार वाली।
कितनी ज़्यादा धुंध है, इबी तो कुछ नहीं दिख रहा। चलो बेटा, सवेरे।
मम्मी, खा के देख।
ज़्यादा नहीं बस। चलो बाय करो सारे। बाय। चलो बेटा अंदर चलो, चलो, चलो। ਤੇ ਬੱਚੇ ਅੰਦਰ ਆ ਗਏ ਸੀ ਤੇ ਫਿਰ ਆਪਾਂ ਨੇ ਇੱਥੋਂ ਗਿੱਠੀ ਹਾਰੇ ਦੇ ਵਿੱਚ ਅੱਗ ਪਈ ਸੀ, ਕਿਉਂਕਿ ਮੈਂ ਸਬਜ਼ੀ ਬਣਾ ਕੇ ਹਟੀ ਸੀ। ਤੇ ਅੱਗ ਨੂੰ ਆਪਾਂ ਲੈ ਜਾਵਾਂਗੇ ਹਾਰੀ ਦੇ ਵਿੱਚ ਪਾ ਕੇ ਅੰਦਰ ਕਿ ਸੇਕਾਂਗੇ, ਕਿਉਂਕਿ ਅੱਗ ਸੋਹਣੀ ਹੈ ਜੀ, ਕਿ ਠੰਡ ਵੀ ਅੱਜ ਸੋਹਣੀ ਹੈ, ਸੇਕਣ 'ਚ ਵੀ ਮਜ਼ਾ ਆਊਗਾ ਬੱਚਿਆਂ ਨੂੰ। ਤੇ ਬੱਚੇ ਖੇਡ ਕੇ ਵੀ ਆਏ ਸੀ, ਇਸ ਕਰਕੇ ਥੋੜ੍ਹੀ ਦੇਰ ਸੇਕ ਲੈਣਗੇ ਤੇ ਦਰਵਾਜ਼ੇ ਖੁੱਲ੍ਹੇ ਰੱਖਾਂਗੇ, ਕਿਉਂਕਿ ਬੰਦ ਕਮਰੇ ਦੇ ਵਿੱਚ ਕਦੇ ਵੀ ਗਿੱਠੀ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਹਦਾ ਧੂੰਆਂ ਜਿਹੜਾ ਨਿਕਲਦਾ ਹੈ, ਹੌਲੀ ਹੌਲੀ ਸਾਰੇ ਕਮਰੇ ਦੇ ਵਿੱਚ ਫੈਲ ਜਾਂਦਾ ਹੈ ਤੇ ਜ਼ਹਿਰੀਲੀ ਗੈਸ ਦਾ ਰੂਪ ਧਾਰਨ ਕਰ ਲੈਂਦਾ ਹੈ। ਤੇ ਕਦੇ ਵੀ ਆਪਾਂ ਗਿੱਠੀ ਵਗੈਰਾ ਸੇਕੀਏ ਤਾਂ ਖਿੜਕੀ ਜਾਂ ਦਰਵਾਜ਼ਾ ਖੁੱਲ੍ਹਾ ਰੱਖਣਾ ਚਾਹੀਦਾ ਹੈ, ਤਾਂ ਜੋ ਇਹਦੀਆਂ ਜੋ ਗਰਮੈਸ਼ ਹੈ, ਗੈਸ ਹੈ, ਉਹ ਬਾਹਰ ਨਿਕਲਦੀ ਰਹੇ। ਬੱਚੇ ਇਸ ਟਾਈਮ ਸੇਕ ਰਹੇ ਨੇ ਤੇ ਪੂਰੀ ਮਸਤੀ ਦੇ ਮੂਡ 'ਚ ਨੇ, ਬਾਹਰ ਤੋਂ ਆਏ ਨੇ, ਠੰਡ ਵੀ ਲੱਗ ਰਹੀ ਸੀ ਤੇ ਬੱਚੇ ਹੋਮਵਰਕ ਕਰਕੇ ਵੀ ਹਟੇ ਸੀ। ਤੇ ਮੰਨਤ ਨੂੰ ਤਾਂ ਕੁਝ ਜ਼ਿਆਦਾ ਹੀ ਚੋਅ ਚੜ੍ਹਿਆ ਪਿਆ, ਇਹ ਆਪਣੀ ਅਲੱਗ ਹੀ ਮਸਤੀ ਦੇ ਵਿੱਚ ਰਹਿੰਦਾ ਹੈ ਜੋਬਨ। ਤੇ ਬਾਣੀ ਵੀ ਲੱਗੀ ਹੋਈ ਹੈ ਸੇਕਣ। ਤੇ ਆਪਾਂ ਹੁਣ ਆਪਣਾ ਕਿਚਨ ਦੇਖਦੇ ਹਾਂ। ਕਿਚਨ ਦੇ ਵਿੱਚ ਆਪਾਂ ਆਪਣੀ ਸਬਜ਼ੀ ਭਾਜੀ ਬਣਾਉਣੀ ਹੈ ਤੇ ਸਬਜ਼ੀ ਭਾਜੀ ਵਿੱਚ ਕੀ ਬਣਾਉਣਾ ਹੈ, ਇਹ ਵੀ ਦੱਸਦੇ ਹਾਂ ਤੁਹਾਨੂੰ ਅੱਜ। ਸਬਜ਼ੀ ਬਣਾਉਣੀ ਹੈ ਅੱਜ ਅਸੀਂ ਦਮ ਆਲੂ। ਦਮ ਆਲੂ ਇੱਕ ਦਿਨ ਪਹਿਲਾਂ ਵੀ ਮੈਂ ਬਣਾਏ ਸੀ, ਸਭ ਨੂੰ ਬਹੁਤ ਟੇਸਟੀ ਲੱਗੇ ਸੀ ਤੇ ਅੱਜ ਫਿਰ ਡਿਮਾਂਡ ਹੋਈ ਕਿ ਅੱਜ ਦਮ ਆਲੂ ਦੀ ਸਬਜ਼ੀ ਬਣਾ। ਤੇ ਦਮ ਆਲੂ ਦੀ ਸਬਜ਼ੀ ਬਣਾਉਣੀ ਵੀ ਆਸਾਨ ਹੈ ਤੇ ਸਵਾਦ ਵੀ ਬਹੁਤ ਜ਼ਿਆਦਾ ਲੱਗਦੀ ਹੈ। ਕਈ ਵਾਰ ਆਪਾਂ ਸਬਜ਼ੀਆਂ ਤੋਂ ਬੋਰ ਹੋ ਜਾਂਦੇ ਨੇ, ਇੱਦਾਂ ਦੀਆਂ ਰੈਸਪੀਆਂ ਬਹੁਤ ਵਧੀਆ ਲੱਗਦੀਆਂ ਨੇ ਬਣਾਉਣ ਦੇ ਵਿੱਚ। ਚਲੋ ਜੀ, ਸਬਜ਼ੀ ਬਣਾ ਲੈਂਦੇ, ਕਿਚਨ ਦਾ ਕੰਮ ਕਰ ਲੈਂਦੇ ਹਾਂ। ਬਾਬੇ ਇਹ ਗਈ ਉਹਨਾਂ ਦੇ ਘਰ, ਬਚ ਗਈ, ਬਚ ਗਈ, ਬਚ ਗਈ, ਬਚ ਗਈ।
ये सच।
यो ਕਹਿ ਰਿਹਾ, ਲੱਗ तो ਰਿਹਾ ਨਹੀਂ ਤੇਰੇ ਪਾਸ। भाई, बेइज्जती हो रही जोबन, ਛੱਡ ਛੱਡ ਦੇ। ਓਏ, ਕੈਚ ਛੁੱਟ ਗਈ, ਕੈਚ ਛੁੱਟ ਗਈ ਬਈ।
चल तो बना लेते।
ओ तेरी की। ਵਾਹ। ਇਹ ਵੀਡੀਓ ਸਵੇਰ ਦੀ ਸੀ। ਸਵੇਰ ਬੱਚੇ ਕ੍ਰਿਕਟ ਖੇਡ ਰਹੇ ਨੇ ਗਲੀ ਦੇ ਵਿੱਚ। ਤੇ ਇਹ ਸੀ ਛੋਟਾ ਜਿਹਾ ਮਿਨੀ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ, ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।